Mohali ਦੇ ਅਲੱਗ-ਅਲੱਗ ਫੇਸਾਂ ਦੇ ਵਿੱਚ ਕਾਰ ਦੇ ਵਿੱਚ ਸ਼ਰਾਬ ਪੀਣ ਵਾਲੇ ਹੋ ਜਾਣ ਸਾਵਧਾਨ, ਕਿਉਂਕਿ ਪੁਲਿਸ ਵੱਲੋਂ ਚੌਕਸੀ ਵਧਾਈ ਗਈ ਹੈ। ਮੋਹਾਲੀ ਦੇ ਥਾਣਾ ਮਟੌਰ ਦੇ SHO Amandeep Tarika ਨੇ ਦਿੱਤੀ ਜਾਣਕਾਰੀ ਕਿ ਕਿੰਨੇ ਚਲਾਨ ਇਸ ਵੇਲੇ ਤੱਕ ਕੀਤੇ ਗਏ ਨੇ ਤੇ ਕੀ ਅਚੀਵਮੈਂਟਸ ਰਹੀਆਂ ਮੋਹਾਲੀ ਪੁਲਿਸ ਦੀਆਂ।
ਇਹਦੇ 'ਚ ਜੀ ਮਾਣਯੋਗ ਐਸਐਸਪੀ ਮੋਹਾਲੀ, ਐਸਪੀ ਸਿਟੀ ਸਾਹਿਬ ਮੋਹਾਲੀ ਤੇ ਡੀਐਸਪੀ ਸਿਟੀ ਵਨ ਸਾਹਿਬ ਮੋਹਾਲੀ ਦੀਆਂ ਹਦਾਇਤਾਂ ਤੇ ਅਸੀਂ ਹਰ ਫਰਾਈਡੇ, ਸੈਟਰਡੇ, ਸੰਡੇ ਕਾਰੋਬਾਰ ਦਾ ਸਪੈਸ਼ਲੀ ਡਰਾਈਵ ਚਲਾਈ ਹੋਈ ਹੈ। ਉਹਦੇ 'ਚ ਅਸੀਂ ਕਾਫੀ ਗੱਡੀਆਂ ਇੰਪਾਊਂਡ ਕੀਤੀਆਂ, ਕਾਫੀਆਂ ਦੇ ਡਰਿੰਕ ਐਂਡ ਡਰਾਈਵ ਦੇ ਚਲਾਨ ਕੀਤੇ ਆ। ਬਟ ਇਹ ਜਿਹੜਾ ਵੀਕਐਂਡ ਤੋਂ ਬਿਨਾਂ ਵੀ ਅਸੀਂ ਖਾਸ ਕਰਕੇ ਥ੍ਰੀ ਬੀ ਟੂ the market ਜਾਂ ਹੋਰ ਵੀ ਜਿਹੜੀਆਂ ਬਿਜ਼ੀ ਮਾਰਕੀਟਸ ਇੱਥੇ ਹੈਗੀਆਂ, ਉਹਦੇ ਵਿੱਚ ਅਸੀਂ ਜਿਹੜੀ ਹੈਗੀ ਆ ਪੁਲਿਸ ਪ੍ਰੈਜ਼ੈਂਸ ਕਾਫੀ ਵਧਾਈ ਹੋਈ ਹੈ ਤੇ ਜੋ ਵੀ ਉੱਥੇ ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਨਿਊਸੈਂਸ ਕ੍ਰੀਏਟ ਹੁੰਦੀ ਹੈ ਜਾਂ ਕੋਈ ਵਾਇਲੇਸ਼ਨ ਹੁੰਦੀ ਹੈ, ਤੇ ਉਹਦੇ ਤੇ ਬੜੀ ਸਖਤੀ ਨਾਲ ਕਾਰਵਾਈ ਕੀਤੀ ਜਾਵੇ।
ਹੁੱਲੜਬਾਜ਼ੀ ਦੇ ਲਗਾਤਾਰ ਕੇਸ ਆਉਂਦੇ ਆ। ਇੱਕ ਦੋ ਚਾਰ ਦਿਨ ਪਹਿਲਾਂ ਵੀ ਆਇਆ ਸੀ, ਕੁਝ ਕਾਰਵਾਈ ਹੋਈ ਉਹਦੇ ਵਿੱਚ, ਨੌਜਵਾਨ ਜਿਹੜਾ ਅਹ, ਦੋ ਤੱਕ ਦਾ ਕੇਸ ਸੀਗਾ ਸਾਹਮਣੇ।
ਹਾਂਜੀ, ਇਹ ਉੱਨੀ ਤੇ ਵੀਹ ਦੀ ਰਾਤ ਦੀ ਗੱਲ ਹੈ ਜੀ। ਥ੍ਰੀ ਬੀ ਟੂ ਮਾਰਕੀਟ ਦੇ ਨਾਲ ਜਿਹੜੀ ਅਹ, ਕਟਾਣੀ ਦੇ ਨਾਲ ਰੋਡ ਜਾਂਦੀ ਹੈ, ਉੱਥੇ ਇਹ ਮੁੰਡਾ ਕਾਫੀ ਅਹ, ਖਤਰਨਾਕ ਢੰਗ ਨਾਲ ਗੱਡੀ ਚਲਾ ਕੇ ਆਇਆ ਤੇ ਉੱਥੇ ਕੁਝ ਲੜਕੀਆਂ ਗੱਡੀ ਅਹ, ਆਪਣੇ ਸੜਕ ਕ੍ਰਾਸ ਕਰ ਰਹੀਆਂ ਸੀਗੀਆਂ ਤੇ ਉੱਥੇ ਜਿਹੜਾ ਹੈਗਾ ਇਹਨਾਂ ਦਾ ਡਿਸਪਿਊਟ ਹੋ ਗਿਆ ਤੇ ਇਹਨੇ ਕੁੜੀਆਂ ਨਾਲ ਕਾਫੀ ਅਹ, ਜਿਹੜੀ ਹੈਗੀ ਆ ਭੱਦੀ ਸ਼ਬਦਾਵਲੀ ਵਰਤੀ ਤੇ ਕੁਝ ਇਸ਼ਾਰੇ ਗਲਤ ਕੀਤੇ ਤੇ ਗੱਡੀ ਬੜੀ ਇਹ ਗਲਤ ਤਰੀਕੇ ਨਾਲ ਚਲਾ ਰਿਹਾ ਚਲਾ ਰਿਹਾ ਸੀ ਤੇ ਇਹਨੇ ਕੋਈ ਸ਼ਰਾਬ ਵਗੈਰਾ ਵੀ ਪੀਤੀ ਹੋਈ ਸੀ ਤੇ ਇਹਦਾ ਮੁਲਾਹਜ਼ਾ ਵਗੈਰਾ ਕਰਾਇਆ ਗਿਆ ਤੇ ਇਸ ਤੋਂ ਬਾਅਦ ਇਹਦੇ ਤੇ ਇਹਦੀ ਗੱਡੀ ਵੀ ਇੰਪਾਊਂਡ ਕੀਤੀ ਗਈ ਹੈ ਤੇ ਇਹਦੇ ਤੇ ਬਣਦੀਆਂ ਧਾਰਾਵਾਂ ਤਹਿਤ ਪਰਚਾ ਵੀ ਦਰਜ ਕਰਕੇ ਇਹਦੀ ਗ੍ਰਿਫਤਾਰੀ ਪਾ ਲਈ ਹੈ।
ਵੀਕਐਂਡ ਤੇ ਲਗਾਤਾਰ ਦੇਖਿਆ ਜਾਂਦਾ ਲੋਕ ਹੁੱਲੜਬਾਜ਼ੀ ਕਰਦੇ ਆ, ਕਿ ਕੁਝ ਉਹਨਾਂ ਨੂੰ ਅਹ, ਤੁਹਾਡੇ ਵੱਲੋਂ ਅਪੀਲ ਹੈ ਜਾਂ ਕਿਸ ਤਰੀਕੇ ਦੀ ਤੁਸੀਂ ਪੁਲਿਸ ਫੋਰਸ ਉੱਤੇ ਲਾਈ ਹੋਈ ਹੈ ਜਾਂ ਕਹਿ ਲਈਏ ਵੀ ਕਿਸ ਤਰੀਕੇ ਦੀ ਕਾਰਵਾਈ?
ਕੋਈ ਸਮਾਂ ਵੀ ਇਸ ਵਿੱਚ ਰੱਖਿਆ ਹੋਇਆ ਕਿ ਇੰਨੇ ਸਮੇਂ ਤੱਕ ਅਹ, ਰਾਤ ਤੱਕ ਰੋਕ ਸਕਦੇ ਨੇ ਕਿਉਂਕਿ ਵਿੱਚ ਕਿਉਂਕਿ ਹੁੱਲੜਬਾਜ਼ੀ ਜ਼ਿਆਦਾ ਹੋਣ ਲੱਗ ਗਈ, ਕ੍ਰਾਈਮ ਵਧਣ ਲੱਗ ਗਿਆ।
ਦੇਖੋ ਜੀ, ਅਹ ਅਸੀਂ ਡੇਲੀ ਹੀ ਤੁਸੀਂ ਦੇਖਿਆ ਹੋਣਾ ਹੈ, ਮਾਣਯੋਗ ਐਸਐਸਪੀ ਸਾਹਿਬ ਨੇ ਸਪੈਸ਼ਲੀ ਜਿਹੜਾ ਹੈਗਾ ਫੋਰਸ ਡਿਪਲੋਏ ਕਰਵਾਈ ਹੋਈ ਹੈ ਜੀ। ਨਾਲ ਸਾਡੇ ਥਾਣੇ ਦੇ ਮੁਲਾਜ਼ਮ ਹੁੰਦੇ ਆ ਤੇ ਅਸੀਂ ਉੱਥੇ ਡੇਲੀ ਹੀ ਡੋਮੀਨੇਟ ਕਰ ਰਹੇ ਹਾਂ, ਖਾਸ ਕਰਕੇ ਥ੍ਰੀ ਬੀ ਟੂ ਮਾਰਕੀਟ ਨੂੰ, ਸੱਤ ਫੇਸ ਮਾਰਕੀਟ ਤੇ ਅਹ, ਆਪਣੀ ਜਿਹੜਾ ਹੈਗਾ ਉਧਰ ਜੁਬਲੀ ਵਾਕ ਵੱਲ ਵੀ ਅਸੀਂ ਕਾਫੀ ਧਿਆਨ ਦਿੱਤਾ ਹੋਇਆ। ਤੇ ਮੈਂ ਸਾਰਿਆਂ ਨੂੰ ਜਿਹੜੀ ਇਹ ਅਪੀਲ ਕਰਨਾ ਚਾਹੁੰਦਾ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਇੱਥੇ ਵਾਇਲੇਸ਼ਨ ਨਾ ਕਰਨ, ਬਹੁਤ ਸਖਤੀ ਨਾਲ ਨਜਿੱਠਿਆ ਜਾਊਗਾ ਤੇ ਨਜਿੱਠਿਆ ਜਾ ਰਿਹਾ। ਤੁਸੀਂ ਦੇਖਿਆ ਹੋਣਾ ਪਿੱਛੇ ਜਿਹੇ ਗੱਡੀਆਂ ਸਕਿਡ ਕਰਨ ਵਾਲਿਆਂ ਤੇ ਵੀ ਅਸੀਂ ਪਰਚੇ ਦਿੱਤੇ ਆ। ਸੋ ਮੇਰੀ ਸਾਰਿਆਂ ਨੂੰ ਇਹ ਅਪੀਲ ਹੈ ਵੀ ਜਿਹਨੇ ਵੀ ਆਉਣਾ ਹੈ, ਜੀ ਸਦਕੇ ਆਓ, ਬਟ ਡੀਸੈਂਸੀ ਨਾਲ ਉੱਥੇ ਆਪਦਾ ਆਉਣ, ਫੈਮਲੀਜ਼ ਨਾਲ ਆਉਣ ਜਾਂ ਇਕੱਲੇ ਆਉਣ। ਜੇ ਕਿਸੇ ਨੇ ਕੋਈ ਕਿਸੇ ਤਰ੍ਹਾਂ ਦੀ ਕੋਈ ਵਾਇਲੇਸ਼ਨ ਕੀਤੀ, ਹੁੱਲੜਬਾਜ਼ੀ ਕੀਤੀ ਜਾਂ ਕ੍ਰਾਈਮ ਕੀਤਾ, ਤੇ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਊਗੀ ਤੇ ਕੀਤੀ ਜਾ ਰਹੀ ਹੈ।
ਇੱਕ ਪਿਛਲੇ ਦਿਨ ਇੱਕ ਹੋਰ ਮਾਮਲਾ ਆਇਆ ਸੀ ਕਿ ਥ੍ਰੀ ਬੀ ਟੂ ਮਾਰਕੀਟ 'ਚ ਲਗਭਗ ਦਸ ਤੋਂ ਪੰਦਰਾਂ ਦੁਕਾਨਦਾਰਾਂ ਦੇ ਪਰਚੇ ਦਰਜ ਹੋਏ। ਇਸ ਦਾ ਮਾਮਲਾ ਕੀ ਸੀ ਸਰ ਉਹ?
ਇਹ ਜਿਹੜੇ ਪਰਚੇ ਜੀ, ਇਹ ਜਿਹੜੀਆਂ ਈਟਰੀਜ਼ ਨੇ, ਉੱਥੇ ਪੰਦਰਾਂ ਈਟਰੀਜ਼ ਤੇ ਐਫ ਆਈ ਆਰ ਦਰਜ ਹੋਈ ਹੈ। ਇਹ S D O water supply and sanitation ਵੱਲੋਂ ਸਾਨੂੰ ਜਿਹੜੀ ਉਹਨਾਂ ਵੱਲੋਂ ਕੰਪਲੇਂਟ ਆਈ ਸੀ ਤੇ ਸਟੇਟਮੈਂਟ ਲਿਖਾਈ ਗਈ ਸੀ ਵੀ ਇਹਨਾਂ ਨੇ ਜਿਹੜਾ ਹੈਗਾ ਵਾਇਲੇਸ਼ਨ ਕੀਤੀ ਹੈ, ਉੱਥੇ ਸਟਾਰਮ ਸਿਸਟਮ ਦੇ ਵਿੱਚ ਸੀਵੇਜ ਵਗੈਰਾ ਦਾ ਅ, ਜਿਹੜਾ ਹੈਗਾ ਕੋਈ ਅ, ਗੰਦਾ ਪਾਣੀ ਵਗੈਰਾ ਛੱਡਿਆ ਹੋਇਆ ਤੇ ਉੱਥੇ ਗਲੀ ਰੋਡ ਵਗੈਰਾ ਦਾ ਨੁਕਸਾਨ ਕੀਤਾ, ਤੇ ਉਹਨਾਂ ਦੀ ਕੰਪਲੇਂਟ ਤੇ ਸਟੇਟਮੈਂਟ ਦੇ ਬੇਸ ਤੇ ਇਹਨਾਂ ਪੰਦਰਾਂ ਈਟਰੀਜ਼ ਦੇ ਵਿਰੁੱਧ ਅ, ਵਿਰੁੱਧ ਸੈਕਸ਼ਨ ਚਾਰ ਦਾ Prevention of Damage to Public and Private Property Act ਦੋ ਹਜ਼ਾਰ ਚੌਦਾਂ ਤਹਿਤ ਪਰਚਾ ਦਰਜ ਕੀਤਾ ਗਿਆ ਸੀ।